350 ਆਦਮੀ ਨੂੰ ਜੈਨੂਨਲੀ ਪੈਸੇ ਦਿਵਾਏ ਸੀ ਇਹਨੇ ਤੇ 45-4600 ਆਦਮੀਆਂ ਦਾ ਇੱਕ ਝੂਠਾ ਪੇਰਵਾ ਤਿਆਰ ਕਰ ਲਿਆ ਹੁਸ਼ਿਆਰਪੁਰ ਦੇ ਹਲਕਾ ਚੰਬੇਵਾਲ ਵਿੱਚ ਕਾਂਗਰਸ ਦੇ ਵੱਡੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਪਹੁੰਚ ਕੇ ਕਾਂਗਰਸੀ ਉਮੀਦਵਾਰ ਐਂਡ ਰਣਜੀਤ ਸਿੰਘ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਇਸ ਮੌਕੇ ਆਮ ਆਦਮੀ ਪਾਰਟੀ ਦੇ ਕਈ ਆਗੂ ਪਾਰਟੀ ਛੱਡ ਕੇ ਕਾਂਗਰਸ 'ਚ ਸ਼ਾਮਿਲ ਹੋਏ ਨੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਆਪ ਸਰਕਾਰ ਖਿਲਾਫ ਰੱਜ ਕੇ ਭਰਾਸ ਵੀ ਕੱਢੀ ਗਈ ਹੈ ਤੋਟਲਾ ਸਾਹਿਬ ਤੇ ਜਿੰਨੇ ਵੀ ਅੱਜ ਪੰਜ ਬਲਾਕ ਪ੍ਰਧਾਨਾਂ ਦੇ ਬੂਟਾ ਸਿੰਘ ਜੀ ਦੇ ਨਾਲ ਸਾਰੇ ਸਾਥੀ ਇੱਥੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਆ ਰਹੇ ਨੇ ਸਾਰਿਆਂ ਪਹਿਲੇ ਸੁਮੇਤੀ ਕਾਂਗਰਸ ਵੱਲ ਅਸੀਂ ਇਹਨਾਂ ਨੂੰ ਵੈਲਕਮ ਕਰਨੇ ਤੇ ਇਹਨਾਂ ਨੂੰ ਯਕੀਨ ਦਿਵਾਨੇ ਕਿ ਤੁਸੀਂ ਅੱਜ ਤੋਂ ਸਾਡੇ ਪਰਿਵਾਰ ਦੇ ਮੈਂਬਰ ਹੋ ਤੇ ਤਨਦੇਈ ਨਾਲ ਇਹਨਾਂ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਕਾਂਗਰਸ ਦੇ ਨੁਮਾਇੰਦੇ ਜਿਹੜੇ ਸਿਲੈਕਸ਼ਨ 'ਚ ਰਣਜੀਤ ਕੁਮਾਰ ਐਡਵੋਕੇਟ ਜੀ ਉਨਾ ਦੀਸੀ ਮਦਦ ਕਰਨ। ਮੈਂ ਬਹੁਤ ਇਹਨਾਂ ਦਾ ਮਸ਼ਕੂਰ ਹਾਂ। ਤੇ ਮੇਰੀ ਬੇਨਤੀ ਸਮੁੱਚੇ ਚੱਬੇਵਾਲ ਅਸੈਂਬਲੀ ਹਲਕੇ ਦੇ ਸਾਰੇ ਵੋਟਰਜ਼ ਨੂੰ ਕਿ ਜਿਹੜੇ ਰਾਜਕੁਮਾਰ ਚੱਬੇਵਾਲ ਨੇ ਇਹ ਮਾਂ ਦੀ ਪਿੱਠੇ 'ਚ ਛੁਰਾ ਮਾਰ ਕੇ ਆਇਆ। ਸਿਆਸੀ ਤੌਰ ਤੇ ਨੇ ਆਪਣੀ ਮਾਂ ਪਾਰਟੀ ਕਾਂਗਰਸ ਦਾ ਕਤਲ ਕੀਤਾ। ਤੋਂ ਇਸ ਗੱਲ ਕਰਨ ਬਹੁਤ سنگੀਨ ਇਲਜ਼ਾਮ ਲੇ ਦਿੱਤੇ ਵੱਡੀ ਹੀਰਾ ਫੇਰੀ ਕਰਕੇ ਅਸੈਂਬਲੀ ਇਲੈਕਸ਼ਨ ਜਿੱਤਿਆ ਸੀ ਜਿਹਦੀ ਸਾਨੂੰ ਤੇ ਜਾਣਕਾਰੀ ਨਹੀਂ ਸੀ ਬਟ ਆਮ ਆਦਮੀ ਪਾਰਟੀ ਜਦੋਂ ਗਵਰਨਮੈਂਟ ਚਾਈ ਇਹਨਾਂ ਦੇ ਹੀ ਜਿਹੜੇ ਰਿਪ੍ਰੈਜ਼ੈਂਟੇਟਿਵ ਸੀ ਜਿਨ੍ਹਾਂ ਨੇ ਪਿਛਲੀ ਇਲੈਕਸ਼ਨ ਲੜੀ ਸੀ ਬਾਈ ਉਹਨਾਂ ਨੇ ਇਹਦਾ ਪਰਦਾ ਫਾਸ਼ ਕਰਨਾ ਸ਼ੁਰੂ ਕੀਤਾ ਤਕਰੀਬਨ 5000 ਲੋਕਾਂ ਨੂੰ ਝੂਠਾ ਲਾਰਾ ਲਾਇਆ ਕਿ ਮੈਂ ਤੁਹਾਨੂੰ ਕੱਚੀਆਂ ਛੱਤਾਂ ਦਾ 30 ਤੋਂ 25000 ਰੁਪਇਆ ਗਵਰਨਮੈਂਟ ਦੇ ਫੰਡਸ ਦੇ ਵਿੱਚੋਂ ਦਵਾਵਾਂਗਾ ਪੰਜਾਬ ਨਿਰਮਾਨ ਦੇ ਦੀਨ ਪਿਛਲੀ ਕਾਂਗਰਸ ਸਰਕਾਰ ਨੇ ਹਰ ਅਸੈਂਬਲੀ ਹਲਕੇ तकरीबन 50 ਤੋਂ 100 ਕਰੋੜ ਦੇ ਪੈਸੇ ਦਿੱਤੇ ਸੀ 350 ਆਦਮੀ ਨੂੰ ਜੈਨੂਨਲੀ ਪੈਸੇ ਦਵਾਏ ਸੀ ਇਹਨੇ ਤੇ 45-4600 ਆਦਮੀਆਂ ਦਾ ਇੱਕ ਝੂਠਾ ਵੇਰਵਾ ਤਿਆਰ ਕਰ ਲਿਆ ਉਹਨਾਂ ਨੂੰ ਬੀਡੀਪੀਓ ਦੀ ਫਰਜ਼ੀ ਚਿੱਠੀ ਜਿਹੜੀ 420 ਦਾ ਕੇਸ ਬੰਦਾ ਫਰਜ਼ੀ ਚਿੱਠੀ ਬੀਡੀਪੀਓ ਦੀ ਸਾਈਨ ਨਹੀਂ ਸੀ ਉਹਨਾਂ ਨੂੰ ਨਾਲ ਆਪਣੇ ਸਾਈਨ ਕਰ ਦਿੱਤੇ ਨਹੀਂ ਤੇ ਅਜੇ ਤੱਕ ਕਦੀ ਵੀ ਕੱਚੇ ਕੋਠੇ ਜਾਂ ਪੱਕੇ ਮਕਾਨਾਂ ਦਾ ਕੱਚੇ ਮਕਾਨਾਂ ਤੋਂ ਪੱਕੇ ਮਕਾਨ ਬਣਾਉਣ ਦੀ ਕੋਈ ਵੀ ਰეკਮੈਂਡੇਸ਼ਨ ਜਿਹੜੀ ਉਹਦੇ ਤੇ ਐਮਐਲਏ ਦੇ ਦਸਖਤ ਨਹੀਂ ਹੁੰਦੇ ਬਟ ਇਹ ਲੋਕਾਂ ਦਾ ਬੇਵਕੂ ਬਣਾਉਣ ਵਾਸਤੇ ਇਹਨੇ ਆਪਣੇ ਸਾਈਨ ਵੀ ਕੀਤੇ ਤੇ ਜਿਹੜਾ ਉਦੋਂ ਦਾ ਬੀਡੀਪੀਓ ਸੀ ਉਹਦੇ ਫਰਜ਼ੀ ਸਾਈਨ ਕਰ ਲਏ ਗਵਰਨਮੈਂਟ ਬਣ ਗਈ ਆਪਦੀ ਇਹਦੀ ਇਨਕੁਆਰੀ ਸ਼ੁਰੂ ਹੋ ਗਈ ਇਥੋਂ ਦੇ ਜਿਹੜੇ ਆਮ ਆਦਮੀ ਦੇ ਪਹਿਲੇ ਰਿਪ੍ਰੈਜ਼ੈਂਟੇਟਿਵ ਸੀ ਸੰਧੂ ਸਾਹਿਬ ਉਹ ਇਹ ਕੇਸ ਸਾਰਾ ਭਗਵੰਤ ਮਾਨ ਕੋਲ ਲੈ ਕੇ ਗਏ ਜਿਹੜਾ ਇਮਾਨਦਾਰੀ ਦੀ ਗੱਲ ਕਰਦਾ ਸੀ ਇਹ ਗੱਲ ਕਹਿੰਦਾ ਸੀ ਕਿ ਸਾਡੀ ਪਾਰਟੀ ਵਿੱਚ ਦੇ ਡਿਫਰੈਂਸ ਹੋਏਗੀ ਭਗਵੰਤ ਮਾਨ ਦੇ ਆਰਡਰਸ ਦੇ ਉੱਤੇ ਇੱਥੇ ਵਿਜੀਲੈਂਸ ਦੀ ਇਨਕੁਆਇਰੀ ਸ਼ੁਰੂ ਹੋਈ ਡੀਸੀ ਨੇ ਵੀ ਇਨਕੁਆਇਰੀ ਕੀਤੀ ਬੀਡੀਪੀਓਜ਼ ਦੇ ਬਿਆਨ ਲਏ ਲਾਪਾਤਰੀ ਜਿਹੜੇ ਉਹਨਾਂ ਦੇ ਬਿਆਨ ਲੈ ਗਏ ਇਹ ਗੱਲ ਸਾਬਤ ਹੋ ਗਈ ਕੇ ਬਕਾਇਦਾ ਤੌਰ ਤੇ ਬਹੁਤ ਵੱਡਾ ਇੱਕ ਫਰਾਡ ਕੀਤਾ ਗਿਆ ਸੀ ਲੋਕਾਂ ਨੂੰ ਚਾਂਸਾ ਦੇ ਕੇ ਵੋਟਾਂ ਲੈ ਕੇ ਇਹ ਇਲੈਕਸ਼ਨ ਜਿੱਤ ਗਿਆ ਤੋਂ ਇਸ ਗੱਲ ਕਾਰਨ ਉਸ ਟਾਈਮ ਇਹਨੇ ਕੋਰਟ ਦੇ ਵਿੱਚੋਂ ਕਚਹਿਰੀ ਦੇ ਵਿੱਚੋਂ ਹੁਸ਼ਿਆਰਪੁਰ ਚੋਂ ਆਪਣੀ ਪ੍ਰੀਵੈਂਟਿਵ ਬੀਐਲ ਲੈ ਲਈ ਫॉर தி ਟਾਈਮ ਬੀਗ ਇਹਨੂੰ 3 ਮਹੀਨਿਆਂ ਦਾ ਵਕਤ ਮਿਲਿਆ ਸੀ ਨੋ ਅਰੈਸਟੇ ਨੂੰ ਮਿਲ ਗਈ ਸੀ ਕਿ 3 ਮਹੀਨੇ ਨੂੰ ਅਰੈਸਟ ਨਹੀਂ ਕਰ ਸਕਣਗੇ 18 ਮਾਰਚ ਉਹਦੀ ਲਾਸਟ ਡੇਟਸ ਦੋ ਤਿੰਨ ਦਿਨ ਪਹਿਲੇ ਮੇਰਾ ਡੈਪਟੀ ਲੀਡਰ ਸੀ ਇਹ ਪੰਡ ਆਪ ਦੇ ਖਿਲਾਫ ਝੂਠ ਦੀ ਫਰੇਬ ਦੀ ਜਿਨ੍ਹਾਂ ਕਾਰਨ ਕਰਨਾਜ ਆਪ ਦੇ ਸਾਰੇ ਸਾਥੀ ਛੱਡ ਕੇ ਆ ਰਹੇ ਨੇ ਇਹੀ ਜਿਹੜਾ ਰਾਜਕੁਮਾਰ ਹੈ ਇਹਨੇ ਸਿਰ ਤੇ ਚੁੱਕੀ ਸੀ ਸਾਰਾ ਪੰਜਾਬ ਨੇ ਇਹਨੂੰ ਚੰਗੀ ਤਰ੍ਹਾਂ ਵੇਖਿਆ ਬਟ 16 ਤਰੀਕ ਮਾਰਚ ਦੀ ਨੂੰ ਇਹਨੂੰ ਭਗਵੰਤ ਨੇ ਸੱਦ ਕੇ ਇਹ ਗੱਲ ਕਹੀ ਕਿ ਯਾਹਤੈ ਤਿਆਰੀ ਕਰ ਲੈ ਨਹੀਂ ਤੇ ਉਸੇ ਕੇਸ ਦੇ ਵਿੱਚ ਤੇਰੀ 18 ਨੂੰ ਜ਼ੁਬਾਨ ਤੇ ਖਤਮ ਹੋ ਜਾਣੀ ਹੈ ਤੇ ਅਸੀਂ ਤੈਨੂੰ ਅਰੈਸਟ ਕਰਕੇ ਅੰਦਰ ਦੇਣਾਂ ਇਨੇ ਪਾਲਾ ਬਦਲੇ ਆਪਣਾ ਬਟ ਮੈਂ ਤੁਹਾਨੂੰ ਇੱਥੇ ਯਕੀਨ ਦਿਵਾਉਣਾ ਚਾਹੁੰਦਾ ਜਦੋਂ ਵੀ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਈ 6 ਮਹੀਨਿਆਂ ਨੂੰ ਹੋ ਜੇ ਸਾਲ ਨੂੰ ਹੋ ਜੇ ਡੇਢ ਨੂੰ ਹੋ ਜੇ ਜਾਂ ਦੋ ਨੂੰ ਹੋ ਜੇ ਜਿੱਦਣ ਵੀ ਕਾਂਗਰਸ ਦੀ ਗਵਰਨਮੈਂਟ ਆਏਗੀ ਪਹਿਲਾ ਕੰਮ ਅਸੀਂ ਉਸ ਕੇਸ ਨੂੰ ਰੀਓਪਨ ਕਰਨਗੇ ਜਿਹੜਾ ਬਹੁਤ ਵੱਡਾ ਫਰਾਡ ਹੋਇਆ ਉਹਨੂੰ ਰੀਓਪਨ ਕਰਾਂਗੇ ਤੇ ਇਹਦੇ ਵਿੱਚ ਮੇਰਾ ਇੱਕ ਹੋਰ ਵਾਅਦਾ ਹੈ ਕਿ ਭਗਵੰਤ ਮਾਨ ਕੋਈ ਅਕਿਊਜ਼ਡ ਹੋਏਗਾ ਕਿਉਂਕਿ ਚੀਫ ਮਿਨਿਸਟਰ ਨੇ ਇਹ ਸ਼ਰਤ ਢਾਈ ਸੀ ਕਿ 5000 ਲੋਕਾਂ ਦਾ ਮੈਂ ਬੇਫਕੂ ਬਣਾ ਲਿਆ 5000 ਪਰਿਵਾਰਾਂ ਦਾ ਤਕਰੀਬਨ 20000 ਤੋਂ ਵੱਧ ਵੋਟ ਬੰਦੀ ਜੇ ਐਵਰੇਜ 4 ਤੋਂ 5 ਵੋਟਾਂ ਵੀ ਲਈਏ ਤੇ 20 ਤੋਂ 25000 ਇਹ ਜਿਹੜੀ ਇਲੈਕਸ਼ਨ ਜਿੱਤੇ ਐ ਫਰੇਮ ਕਰਕੇ ਜਿੱਤੇ ਤੋਂ ਅਸੀਂ ਇਹ ਵਾਦਾ ਕਰਨੇ ਆ ਕਿ ਇਹ ਜਿਹੜਾ ਫਰੇਮ ਹੋਇਆ ਤੇ ਭਗਵੰਤੇ ਦੇ ਕੋ ਅਕਿਊਜ਼ਡ ਕਿਸ ਤਰ੍ਹਾਂ ਬਣਿਆ ਇਹਨੇ ਫਿਰ ਸ਼ਰਤ ਲਾਤੀ ਕਿ ਜੀ ਹੁਣ ਜਿਹੜੇ ਲੋਕਾਂ ਦਾ ਮੈਂ ਬੇਫਕੂ ਬਣਾਇਆ ਸੀ ਉਹਨਾਂ ਨੂੰ 30 35 35000 ਰੁਪਇਆ ਉਹਨਾਂ ਦੇ ਖਾਤੇ ਚ ਪਾ ਦੇ ਬਕਾਇਦਾ ਤੌਰ ਕੋਈ ਉਹਦੇ ਤੇ ਜਿਹੜੀ ਪਹਿਲੇ ਸਟੱਡੀ ਹੁੰਦੀ ਹੈ ਕਿ ਕਿਹੜੇ ਆਦਮੀਆਂ ਨੂੰ ਜੇ ਅਸੀਂ ਕੋਈ ਐਡਵਾਂਟੇਜ ਦੇਣਾ ਕੀ ਉਹ ਸਹੀ ਬਣੇ ਦੇ ਵਿੱਚ ਉਲਾਪਾਤਰੀ ਉਹ ਉਹ ਕਾਇਦੇ ਕਾਨੂੰਨ ਮੁਤਾਬਕ ਆਂਦੇ ਨੇ ਕਿ ਨਹੀਂ ਸੋ ਵਿਦਆਊਟ ਕਿਸੇ ਐਕਸਰਸਾਈਜ਼ ਤੋਂ ਇਹ ਟੋਟਲ ਫਰਾਡ ਕੀਤਾ ਗਿਆ ਉਸ ਕੇਸ ਦੇ ਵਿੱਚ ਅਸੀਂ ਬਕਾਇਦਾ ਤੌਰ ਰੀ ਇਨਵੈਸਟੀਗੇਟ ਕਰਾਂਗੇ ਤੇ ਇਹਨਾਂ ਤੇ ਐਕਸ਼ਨ ਕੀਤਾ